ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿੱਧੂ ਦੇ ਭਰਾਓ ਤਿੰਨ ਗਾਣੇ ਆਏ ਆ, ਇੱਕ ਘੰਟੇ ਤੋਂ ਪਹਿਲਾਂ ਹੀ ਤਿੰਨੇ ਗਾਣੇ ਮਿਲੀਅਨ ਕ੍ਰਾਸ ਕਰ ਗਏ। ਤੇ ਜਦੋਂ ਉੱਪਰ ਗਾਣਾ ਛੱਡਿਆ ਗਿਆ ਉਦੋਂ ਹੀ ਇੱਕ ਮਿੰਟ ਦੇ ਵਿੱਚ ਵਿੱਚ ਇੱਕ ਲੱਖ ਜਾਂ ਪਚਾਸੀ ਹਜ਼ਾਰ ਲਾਈਕ ਹੋ ਗਏ। ਯਾਨੀ ਕਿ ਐਡਾ ਵੱਡਾ YouTube 'ਤੇ ਇੰਨਾ ਟ੍ਰੈਫਿਕ ਹੋਰ ਕਿਸੇ ਚੈਨਲ 'ਤੇ, ਕਿਸੇ ਪੇਜ 'ਤੇ, ਕਿੰਨੇ ਵੱਡੇ ਵੱਡੇ ਗਾ- ਸਿੰਗਰ ਆ ਉਹਨਾਂ ਦੇ ਕਿਸੇ ਦੇ ਇੰਨੀ ਜਲਦੀ ਵਿਊ ਨਹੀਂ ਹੁੰਦੇ ਜਿੰਨੇ ਸਿੱਧੂ ਦੇ ਹੋਏ ਆ। ਤੇ ਇਹ ਰਿਕਾਰਡ ਤਾਂ ਪਹਿਲਾਂ ਹੀ ਸਿੱਧੂ ਦੇ ਨਾਂ 'ਤੇ, ਪਰ ਸਭ ਤੋਂ ਤੇਜ਼ੀ ਨਾਲ ਜੇ ਕੋਈ ਚੈਨਲ 'ਤੇ ਵਿਊ ਜਾਂ ਟ੍ਰੈਫਿਕ ਆਉਂਦਾ ਉਹ ਸਿੱਧੂ ਆ ਨਾਰਥ ਇੰਡੀਆ 'ਚ। ਆਪਾਂ ਤਾਂ ਇੰਡੀਆ ਦਾ ਹੀ ਕਹਿ ਸਕਦੇ, ਐਡਾ ਵੱਡਾ ਚੈਨਲ, ਇੰਨਾ ਵੱਡਾ ਟ੍ਰੈਫਿਕ ਹੋਰ ਕਿਸੇ ਚੈਨਲ 'ਤੇ ਨਹੀਂ ਆਉਂਦਾ। ਤੇ ਸਿੱਧੂ ਦੇ ਗਾਣਿਆਂ 'ਚ ਦੇਖ ਲਓ, ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਮਿਲੀਅਨ ਕ੍ਰਾਸ ਕਰ ਗਿਆ। ਤੇ ਹੁਣ ਦੂਜੀ ਗੱਲ ਆਪਣੀ, ਜੋ ਇਹ ਡਾਕੂਮੈਂਟਰੀ ਆ ਰਹੀ ਹੈ, ਬੀ ਬੀ ਸੀ ਨੇ ਜੋ ਬਣਾਈ ਹੈ, ਉਹਦੇ ਵਿੱਚ ਕਈ ਚੀਜ਼ਾਂ ਕਲੀਅਰ ਹੁੰਦੀਆਂ ਜੇ ਉਹਨੂੰ ਚੰਗੀ ਤਰ੍ਹਾਂ ਦੇਖੀਏ ਤੇ ਜੇ ਆਪਦਾ ਦਿਮਾਗ ਚੰਗੀ ਤਰ੍ਹਾਂ ਇੰਪਲਾਈ ਕਰਕੇ ਦੇਖੀਏ, ਤੇ ਉਹਦੇ ਵਿੱਚੋਂ ਸਿੱਧੂ ਦੀ ਜੋ ਇਮੇਜ ਹੈ ਉਹਨੂੰ ਧੁੰਦਲਾ ਕਰਨ ਲਈ, ਸਿੱਧੂ ਦਾ ਕਰੇਜ ਘਟਾਉਣ ਲਈ ਤੇ ਲੋਕਾਂ ਦੇ ਵਿੱਚ ਜੋ ਸਿੱਧੂ ਲਈ ਪਿਆਰ ਆ ਉਹ ਖਤਮ ਕਰਨ ਦੀ ਕੋਸ਼ਿਸ਼ ਇਹਦੇ ਵਿੱਚ ਲੱਗਦੀ ਹੈ। ਤੇ ਦੂਜੀ ਉੱਥੋਂ ਉਹਦੇ ਵਿੱਚੋਂ ਇਹ ਗੱਲ ਲੱਗਦੀ ਹੈ ਕਿ ਸਿੱਧੂ ਦਾ ਜੋ ਕੇਸ ਆ ਜਾਂ ਉਹਦਾ ਸਾਰਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਡਾਕੂਮੈਂਟਰੀ ਤੋਂ ਇਹ ਲੱਗ ਰਿਹਾ। ਤੇ ਉਹਦੇ ਵਿੱਚ ਸਾਰੀਆਂ ਗੱਲਾਂ ਉਹ ਵੀ ਦਿਖਾਈਆਂ ਗਈਆਂ ਤੇ ਉੱਥੋਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਸਿੱਧੂ ਬਾਗੀ ਸੀ ਤੇ ਉਹਨੇ ਜੋ ਆਪਣੇ ਸ਼ਹੀਦਾਂ ਦੇ ਨਾਮ ਲਏ, ਬਹੁਤੇ ਸਿੰਗਰ ਲੈਂਦੇ ਲੈਂਦਾ ਹੀ ਕੋਈ ਵੀ ਨਹੀਂ ਲੈਂਦਾ। ਤੇ ਉਹਨੇ ਕਲੀਅਰ ਜੋ ਆਮ ਬੰਦੇ ਜੋ ਆਪਾਂ ਗੱਲ ਕਰ ਦਿੰਦੇ ਹਾਂ, ਤੇ ਉਹਨੇ ਉਹਨੇ ਵੀ ਉਹ ਐਡਾ ਵੱਡਾ ਬੰਦਾ ਹੋਣ ਦੇ ਬਾਵਜੂਦ ਵੀ ਉਹਨੇ ਉਹ ਸਾਰੀਆਂ ਗੱਲਾਂ ਕੀਤੀਆਂ ਵੀ ਸਾਡੇ ਯੋਧੇ ਨੇ ਸਾਡੇ ਲਈ ਜੋ ਇੱਜ਼ਤ ਰੱਖਦੇ ਉਹ ਅਸੀਂ ਕਲੀਅਰ, ਉਹਨੇ ਕੋਈ ਲੁਕਾ ਨਹੀਂ ਰੱਖਿਆ, ਜੋ ਉਹਦੇ ਵਿੱਚ ਦਿਲ 'ਚ ਸੀ ਉਹੀ ਗੱਲਾਂ ਉਹਨੇ ਮੀਡੀਆ 'ਚ, ਸੋਸ਼ਲ ਮੀਡੀਆ 'ਤੇ ਜਾਂ ਚੈਨਲਾਂ ਨੂੰ ਇੰਟਰਵਿਊ ਦੇ ਵਿੱਚ ਵੀ ਰੱਖਤੀਆਂ ਜਿੱਦਾਂ ਉਹ ਸੋਚਦਾ ਸੀ। ਤੇ ਉਹ ਗੱਲਾਂ ਦਿਖਾ ਕੇ ਇੱਕ ਕਿਸਮ ਦਾ ਉਹਨੂੰ ਬਾਗੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਉਹਨਾਂ ਨੇ ਕੋਸ਼ਿਸ਼ ਇਹ ਕੀਤੀ ਵੀ ਸਿੱਧੂ ਦਾ ਜੋ ਐਡਾ ਵੱਡਾ ਕਰੇਜ਼ ਆ ਉਹਨੂੰ ਖਤਮ ਹੋ ਜੇ ਕਰੇਜ਼, ਲੋਕਾਂ ਦੇ ਵਿੱਚ ਜੋ ਕਿਉਰਿਓਸਿਟੀ ਸਿੱਧੂ ਦੇ ਪ੍ਰਤੀ ਹੈ, ਉਹਦੇ ਗਾਣਿਆਂ ਨੂੰ ਉਡੀਕਦੇ ਰਹਿੰਦੇ ਆ ਲੋਕ, ਉਹਦੇ ਚੈਨਲ ਨੂੰ ਵਾਰ-ਵਾਰ ਖੋਲ੍ਹ ਕੇ ਦੇਖਦੇ ਆ ਲੋਕ, ਤੇ ਇਹ ਇਹ ਜੋ ਇੰਨਾ ਕਰੇਜ਼ ਆ ਇਹਨੂੰ ਖਤਮ ਕਰਨ ਲਈ ਇਹ ਚਾਲ ਲੱਗਦੀ ਹੈ। ਤੇ ਦੂਜੀ ਗੱਲ, ਉਹਦੇ ਪਰਿਵਾਰ ਨੇ ਇੰਨਾ ਸਖਤ ਇਤਰਾਜ਼ ਜਤਾਇਆ ਕਿ ਇਹ ਨਹੀਂ ਕਰਨਾ ਕੰਮ, ਇਹ ਨਹੀਂ ਹੋਣਾ ਚਾਹੀਦਾ, ਪਰ ਇਹ ਫੇਰ ਵੀ ਦੇਖ ਲਓ ਉਹਨਾਂ ਨੇ ਕੀਤਾ ਵੀ ਉਹਦੇ ਪਰਿਵਾਰ ਦੇ ਇੰਨਾ ਜ਼ਿਆਦਾ ਖਿਲਾਫ ਸਟੈਂਡ ਲੈਣ ਦੇ ਬਾਵਜੂਦ ਉਹਨਾਂ ਨੇ ਇਹ ਕੰਮ ਕੀਤਾ। ਤੇ ਇੱਥੋਂ ਇਹ ਲੱਗਦਾ ਵੀ ਇਹ ਇਹਨਾਂ ਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਆ।
ਤੇ ਕੋਰਟ ਦੇ ਵਿੱਚ ਉਹ ਨੋਟਿਸ ਵੀ ਭੇਜਿਆ ਗਿਆ, ਪਰ ਉਹਨਾਂ ਸਾਰੀਆਂ ਚੀਜ਼ਾਂ ਦੀ ਪਰਵਾਹ ਕੀਤੇ ਬਿਨਾਂ ਉਹ ਰਿਲੀਜ਼ ਕਰਤੀ ਹੈ YouTube ਤੇ ਵੀ। ਤੇ ਇੱਥੋਂ ਲੱਗਦਾ ਕਿ ਸਿੱਧੂ ਨੂੰ ਕੋਈ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਉਹਦੀ ਜੋ ਕੇਸ ਆ, ਉਹਦਾ ਜੋ ਮੈਟਰ ਸਾਰਾ ਬੰਦ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਜੋ ਇਹ ਨਹੀਂ ਹੋਣਾ। ਲੋਕਾਂ ਦੇ ਦਿਲਾਂ ਦੇ ਵਿੱਚ ਉਹਦੇ ਪ੍ਰਤੀ ਜੋ ਪਿਆਰ ਆ ਉਹ ਕੋਈ ਘਟਾ ਨਹੀਂ ਸਕਦਾ ਤੇ ਨਾ ਉਹ ਘਟਣਾ। ਤੇ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਜੋ ਸਿੱਧੂ ਦੇ ਲਈ ਲੋਕਾਂ ਦਾ ਪਿਆਰ ਆ, ਇਹਨੂੰ ਨਫ਼ਰਤ ਦੇ ਵਿੱਚ ਬਦਲ ਦਈਏ ਵੀ ਇਹਦਾ ਗੈਂਗਵਾਰ ਦਾ ਨਤੀਜਾ ਹੈ, ਤੇ ਲੋਕ ਕਹਿਣ ਵੀ ਗੈਂਗਵਾਰ ਸੀ ਤੇ ਚਲੋ ਜਿਹਦਾ ਜ਼ੋਰ ਚੜ੍ਹਿਆ ਉਹਨਾਂ ਨੇ ਚੜ੍ਹਾ ਲਿਆ। ਇਹ ਲੱਗਦਾ ਇਸ ਡਾਕੂਮੈਂਟਰੀ ਤੋਂ। ਤੇ ਪਰ ਜੋ ਕੇਸ ਚੱਲ ਰਿਹਾ, ਕੇਸ ਦੇ ਵਿੱਚ ਜੋ ਪਿਆਦੇ ਹੈ ਜਾਂ ਜੋ ਸ਼ੂਟਰ ਹੈ ਉਹੀ ਫੜੇ ਆ ਹਜੇ ਤੱਕ। ਮਾਸਟਰਮਾਈਂਡ ਬਸ ਉਹ ਗੋਲਡੀ ਬਰਾੜ ਤੇ ਪਾਤਾ, ਤੇ ਗੋਲਡੀ ਬਰਾੜ ਤੇ ਪਾ ਕੇ ਤੇ ਸਮਝੋ ਉਹਦੇ ਤੇ ਹੀ ਸਾਰਾ ਮੜ੍ਹਤਾ, ਤੇ ਉਹਦੀ ਅਜੇ ਤੱਕ ਇੰਟਰੋਗੇਸ਼ਨ ਨਹੀਂ ਹੋਈ, ਉਹਦਾ ਕੋਈ ਪਤਾ ਨਹੀਂ ਲੱਗਾ। ਵੀ ਜਿੰਨਾ ਚਿਰ ਉੱਥੋਂ ਉਹ ਬੰਦਾ ਨਹੀਂ ਆਉਂਦਾ ਕਾਬੂ, ਓਨਾ ਚਿਰ ਇਹ ਕੇਸ ਦਾ ਕੋਈ ਪਤਾ ਨਹੀਂ ਲੱਗਣਾ। ਅੱਜ ਦੀ ਡੇਟ 'ਚ ਜੇ ਦੇਖੀਏ ਤੇ ਉਹਦੇ ਉੱਤੇ ਸਾਰਾ ਫਿੱਟ ਕਰਕੇ ਤੇ ਇਹ ਕੇਸ ਬੰਦ ਕਰਨ ਦੀ ਇਹਨਾਂ ਨੇ, ਦੇਖ ਲਿਓ ਇਦਾਂ ਹੀ ਹੋਣਾ ਹੈ, ਕਿਉਂਕਿ ਉਹ ਬੰਦਾ ਪਕੜ 'ਚ ਨਹੀਂ ਹੈ। ਇਹਨਾਂ ਨੂੰ ਪਤਾ ਸਾਰਾ ਹੁੰਦਾ ਵੀ ਕਿੱਥੇ ਆ, ਪਰ ਕਹਿਣ ਨੂੰ ਇਹ ਹੈ ਕਿ ਉਹਦਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਤੇ ਬਸ ਉਹਦੇ ਖਾਤੇ ਮੜ੍ਹਤਾ ਤੇ ਉਹ ਬੰਦਾ ਫੜਿਆ ਨਹੀਂ ਜਾਣਾ। ਹੋ ਸਕਦਾ ਉਹਦਾ ਕਿਤੇ ਨਾ ਕਿਤੇ ਇਨਕਾਊਂਟਰ ਹੋ ਜੇ ਜਾਂ ਆਪਸੀ ਇਹ ਗੋਲੀਬਾਰੀ 'ਚ ਕਿਤੇ ਕੁਛ ਹੋ ਜੇ ਤੇ ਬਾਅਦ 'ਚ ਪੱਕਾ ਹੀ ਖਤਮ ਕਹਾਣੀ। ਤੇ ਇੱਥੋਂ ਇਹੀ ਸਿੱਧ ਹੁੰਦਾ ਵੀ ਇਹ ਕੇਸ ਦਾ ਇਹਨਾਂ ਨੇ ਕਿਸੇ ਪਾਸੇ ਨਹੀਂ ਲਾਉਣਾ, ਪਰਿਵਾਰ ਨੂੰ ਇਨਸਾਫ ਨਹੀਂ ਮਿਲਣਾ। ਇਹ ਗੱਲ ਕਲੀਅਰ ਹੋ ਗਈ ਹੈ ਇਸ ਡਾਕੂਮੈਂਟਰੀ ਤੋਂ। ਤੇ ਹੁਣ ਤਾਂ ਇਹੀ ਆ ਕਿ ਪਰਿਵਾਰ ਹੁਣ ਭਾਣਾ ਤਾਂ ਇੱਦਾਂ ਮੰਨ ਨਹੀਂ ਸਕਦਾ ਜਿਨ੍ਹਾਂ ਦਾ ਜੀਅ ਗਿਆ, ਜਾਂ ਇੰਨਾ ਪੰਜਾਬ ਸਾਰਾ ਉਹਨੂੰ ਰੋ ਰਿਹਾ, ਉਹਦੇ ਲਈ ਹੰਝੂ ਵਹਾ ਰਿਹਾ, ਉਹਨੂੰ ਪਿਆਰ ਕਰਦਾ, ਸਾਰਾ ਪੰਜਾਬ ਇੰਨਾ ਉਹਦੇ ਲਈ ਦੁਖੀ ਹੈ ਕਿ ਉਹਦਾ ਪਤਾ ਲੱਗੇ ਕਿਹਨੇ ਇਹ ਕੰਮ ਕੀਤਾ, ਸਾਰੀ ਗੱਲ ਕਲੀਅਰ ਹੋਵੇ। ਤੇ ਪਰ ਏਡੀ ਵੱਡੀ ਸਾ ਭਾਵੇਂ ਲੋਕਾਂ ਦਾ ਵੀ ਸਾਥ ਆ, ਜੋ ਮਰਜ਼ੀ ਆ, ਪਰ ਜਿੰਨਾ ਚਿਰ ਸਿਸਟਮ ਜੋ ਚਾਹੁੰਦਾ ਉਹੀ ਹੁੰਦਾ। ਅੱਗੇ ਵੀ ਆਪਣੇ ਨਾਲ ਇੱਦਾਂ ਹੀ ਹੋਇਆ, ਕਿੰਨੇ ਕਿਤੇ ਕਿਸੇ ਕੇਸ ਦਾ ਇਨਸਾਫ ਮਿਲਿਆ ਆਪਣੇ ਆਪਾਂ ਨੂੰ ਤਾਂ ਬੇਅਦਬੀ ਦਾ ਨਹੀਂ ਮਿਲਿਆ, ਜਿਹਦੇ ਤੇ ਆਪਣਾ ਸਾਰਾ ਪੰਜਾਬ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸਭ ਕੁਝ ਮੰਨਦਾ ਹੈ। ਜੇ ਆਪਣਾ ਉੱਥੋਂ ਇਨਸਾਫ ਨਹੀਂ ਮਿਲਿਆ ਤੇ ਇਹ ਸਿੱਧੂ ਵਿਚਾਰੇ ਨੂੰ ਕਿੱਥੋਂ ਇਨਸਾਫ ਮਿਲਣਾ? ਤੇ ਇਹੀ ਗੱਲ ਇਹ ਡਾਕੂਮੈਂਟਰੀ 'ਚੋਂ ਸਾਬਤ ਹੋ ਰਹੀ ਹੈ। ਤੇ ਬਾਕੀ ਅੱਗੇ ਦੇਖੋ, ਵਾਹਿਗੁਰੂ ਕੋਈ ਕਲਾ ਵਰਤਾ ਦੇਵੇ ਤੇ ਕੋਈ ਵੱਖਰੀ ਗੱਲ ਆ। ਬਾਕੀ ਜੋ ਅੱਜ ਦੇ ਫਿਲਹਾਲ ਜੋ ਸਰਕਾਰਾਂ ਨੇ, ਜੋ ਸਿਸਟਮ ਆ, ਉਹਨੂੰ ਦੇਖ ਕੇ ਨਹੀਂ ਲੱਗਦਾ ਕਿ ਕੋਈ ਕਿਸੇ ਪਾਸੇ ਕਹਾਣੀ ਲੱਗੂਗੀ। ਤੇ ਆਪਦੇ ਇੱਥੋਂ ਇਹ ਲੱਗ ਸਾਬਤ ਹੁੰਦਾ ਕਿ ਆਪੋ ਆਪਣੇ ਆਪ ਨੂੰ ਬਚਾਉਣ ਦੀ ਪੰਜਾਬੀਓ ਕੋਸ਼ਿਸ਼ ਕਰੋ ਤੇ ਆਪਦੀ ਜ਼ਿੰਦਗੀ ਜੀਓ, ਵੀ ਇੱਥੇ ਨਾ ਕੋਈ ਇਨਸਾਫ ਆ ਕਿਸੇ ਗੱਲ ਦਾ। ਜੇ ਏਡੇ ਵੱਡੇ ਸਿੰਗਰ ਨੂੰ ਸਾਰਾ ਪੰਜਾਬ ਜਿਹਦੇ ਲਈ ਖੜਾ, ਉਹਨੂੰ ਨਹੀਂ ਕੋਈ ਗੱਲ ਸੁਣਦਾ, ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਦੀ ਨਹੀਂ ਕੋਈ ਫੈਸਲਾ ਹੁੰਦਾ, ਤੇ ਹੋਰ ਕਿਸੇ ਦੀ ਤਾਂ ਹੋਰ ਕਿੰਨੇ ਲੋਕ ਇੱਥੇ ਵਿਚਾਰੇ ਜਾਂਦੇ, ਉਹਨਾਂ ਦੀ ਕੋਈ ਗੱਲ ਵੀ ਨਹੀਂ ਕਰਦਾ। ਸੋ ਇਸ ਕਰਕੇ ਇੱਥੇ ਗਾਜਰ ਮੂਲੀ ਆ ਭਰਾਓ, ਕੋਈ ਕਿਸੇ ਦਾ ਪਤਾ ਨਹੀਂ, ਆਪਦਾ ਬਚ ਬਚਾ ਕੇ ਜ਼ਿੰਦਗੀ ਜੀਓ। ਤੇ ਉਹਦੇ ਪਰਿਵਾਰ ਨੂੰ ਵੀ ਹੁਣ, ਕਿਉਂਕਿ ਉਹਦਾ ਜੋ ਬਾਪ ਆ ਉਹਨੂੰ ਬੜੇ ਤਰੀਕੇ ਨਾਲ ਚੱਲਣ ਦੀ ਲੋੜ ਆ, ਕਿਉਂਕਿ ਉਹਦੇ ਪਿੱਛੇ ਦੇਖ ਲਓ ਸਾਰਾ, ਕੋਈ ਪਤਾ ਨਹੀਂ ਕਦੋਂ ਕੀ ਕਰ ਦੇਵੇ ਕੋਈ। ਇਸ ਕਰਕੇ ਉਹਦੇ ਉੱਤੇ ਵਿਚਾਰੇ ਤੇ ਵੀ ਕਿੱਡਾ ਵੱਡਾ ਪ੍ਰੈਸ਼ਰ ਆ। ਜਿੱਦਾਂ ਸਿੱਧੂ ਤੇ ਪ੍ਰੈਸ਼ਰ ਸੀ, ਉਹੀ ਪ੍ਰੈਸ਼ਰ ਸਾਰਾ ਉਹਦੇ ਬਾਪ ਤੇ ਅੱਜ ਪੈ ਗਿਆ। ਤੇ ਹੁਣ ਬਚ ਬਚਾ ਕੇ ਜਿੰਨਾ ਬੱਚਾ ਅਜੇ ਨਿੱਕਾ, ਉਹਨੂੰ ਆਪਦੀ ਜ਼ਿੰਦਗੀ ਲਈ, ਆਪਦੇ ਪਰਿਵਾਰ ਲਈ ਤਰੀਕੇ ਨਾਲ ਚੱਲਣ ਦੀ ਲੋੜ ਆ। ਇੱਥੋਂ ਸਾਬਤ ਹੁੰਦਾ ਭਰਾਓ, ਕੋਈ ਕੇਸ ਦਾ ਮੂੰਹ ਸਿਰ ਨਹੀਂ ਬਣਨਾ, ਬਸ ਉਹ ਕੇਸ ਉਹਦੇ ਤੇ ਫਿੱਟ ਕਰਕੇ ਫਾਈਲ ਬੰਦ ਕਰਨੀ, ਦੇਖ ਲਓ ਇਹੀ ਹੋਣਾ। ਤੇ ਜੇ ਕੋਈ ਗੱਲ ਬਾਹਲੀ ਚੱਕੂਗਾ ਤੇ ਹੋ ਸਕਦਾ ਉਹਨੂੰ ਵੀ ਕਿਸੇ ਨੂੰ ਕਰਦੇ ਨੇ, ਇੱਥੇ ਕੋਈ ਪਤਾ ਤਾਂ ਲੱਗਦਾ ਨਹੀਂ ਕਿਸੇ ਦਾ ਕੀ ਕਰਦੇ ਨੇ। ਹੁਣ ਉਹ ਨਿੱਕੇ ਨਿੱਕੇ ਬੱਚੇ ਸੇਫ ਨਹੀਂ, ਉਹ ਵਿਚਾਰਾ ਮੁੰਡਾ ਮਾਰਤਾ ਜਿਹੜਾ ਬਾਰਾਂ ਤੇਰਾਂ ਸਾਲ ਦਾ ਹੋਣਾ, ਉਹ ਕਬੱਡੀ ਖੇਡਦਾ ਸੀ ਜਿਹੜਾ। ਸਿੱਧੂ ਦੇ ਡੈਡੀ ਨੇ ਵੀ ਉਹਦੀ ਫੋਟੋ ਸ਼ੇਅਰ ਕੀਤੀ ਆਪਣੇ ਪੇਜ ਤੇ। ਸੋ ਇਸ ਕਰਕੇ ਭਰਾਵੋ, ਤੁਹਾਨੂੰ ਕਿਸੇ ਪਾਸੇ ਇਨਸਾਫ ਨਹੀਂ ਮਿਲਣਾ। ਤੁਸੀਂ ਆਪਦੀ ਏਕਤਾ ਰੱਖੋ, ਜਿੰਨੀ ਏਕਤਾ ਰੱਖੋਗੇ ਜੋ ਤਾਂ ਬਚੋਗੇ। ਆਪਸ ਚ ਨਾ ਲੜੋ, ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖੋ। ਇੰਨੀਆਂ ਬੇਨਤੀਆਂ ਸੀ। Thank you, ਸਤਿ ਸ਼੍ਰੀ ਅਕਾਲ।